ਕਿ ਭਾਰਤ ਤਿਉਹਾਰਾਂ ਦਾ ਦੇਸ਼ ਹੈ ਤੇ ਜਿੱਥੇ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਨੇ, ਉੱਥੇ ਫਿਰ ਖੁਸ਼ੀ ਮਨਾਉਂਦੇ ਮਨਾਉਂਦੇ ਅਸੀਂ ਲੜ ਝੜਪ ਵੀ ਪੈਂਦੇ ਹਾਂ। ਉੱਥੇ ਹੋਲੀ ਤੇ ਰਮਜ਼ਾਨ ਇਕੱਠੇ ਆ ਗਏ ਨੇ। ਮਸੀਤਾਂ ਤੇ ਤਰਪਾਲਾਂ ਪਾਉਣ ਦੀਆਂ ਖਬਰਾਂ ਆ ਰਹੀਆਂ ਨੇ, ਭਾਜਪਾ ਆਗੂਆਂ ਦੀ ਬੋਲੀ ਵਿਗੜ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹੋਲੀ ਨੋ ਡਾਊਟ ਇੰਡੀਆ ਦੇ ਵਿੱਚ ਇਸ ਦਾ ਬਹੁਤ ਹੈ, Punjab ਦੇ ਵਿੱਚ ਇੰਨਾ ਨਹੀਂ ਹੈ ਇਸ ਦਾ ਜਿੰਨਾ ਖਾਸ ਤੌਰ ਤੇ ਯੂਪੀ, ਬਿਹਾਰ ਤੇ ਹੋਰ ਕੀ ਬੜਾ ਹੁੰਦਾ, ਤੇ ਸਾਡੇ ਲੀਡਰ ਵੀ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਲਾਲੂ ਪ੍ਰਸਾਦ ਨੂੰ ਅਸੀਂ ਦੇਖਦੇ ਰਹੇ ਹਾਂ ਛੋਟੇ ਹੁੰਦੇ ਕਿਵੇਂ ਉਹ ਢੋਲਕੀ ਗਲ 'ਚ ਪਾ ਕੇ ਦੇ ਵਿੱਚ ਵੜ ਜਾਂਦੇ ਸੀ। ਖੈਰ, ਵੋਟਾਂ ਵੀ ਲੈਣੀਆਂ ਹੁੰਦੀਆਂ ਸੀ, ਉਹਨਾਂ ਦੇ ਆਪਣੇ ਮਸਲੇ ਸੀ ਤੇ ਮੈਂ ਹੋਲੀ ਨੂੰ ਵਿਅਕਤੀਗਤ ਤੌਰ ਤੇ ਮੈਂ ਇਦਾਂ ਸਮਝਦਾ ਕਿ ਇਹ ਹੋਲੀ ਵੀ ਹੈ ਤੇ ਹੁੱਲੜਬਾਜ਼ੀ ਵੀ ਆ।
ਜੀ। ਹੂੰ ਹੂੰ
ਉਹਦਾ ਰੀਜ਼ਨ ਇਹ ਹੈ ਕਿ ਹੋਲੀ ਤਿਉਹਾਰ ਜਦੋਂ ਤੁਸੀਂ ਮਨਾਉਂਦੇ ਆ ਨਾ, ਤੁਸੀਂ ਜੇ ਤੁਹਾਡੇ ਆਪਣੇ ਆਪ ਦੇ ਵਿੱਚ ਹੋਵੇ ਫਿਰ ਠੀਕ ਹੈ। ਜਦੋਂ ਤੁਸੀਂ ਕੋਈ ਇੱਕ ਅਜਿਹਾ ਵਿਅਕਤੀ ਹੈ, ਚਾਹੇ ਉਹ ਸਿਆਣਾ ਹੈ, ਕੋਈ ਬਜ਼ੁਰਗ ਹੈ, ਕੋਈ ਵੈਸੇ ਹੀ ਮੂਡੀ ਹੈ, ਹਾਂਜੀ, ਜਾਂ ਸੈਂਸਿਟਿਵਿਟੀ ਹੈ ਕਿਸੇ ਦੀ, ਤੇ ਉਹਦੇ ਉੱਪਰ ਰੰਗ ਪਾ ਦਿਓ ਤੇ ਨੈਚੁਰਲੀ ਉਹ ਕੋਈ ਗੱਲ ਤਾਂ ਨਹੀਂ ਨਾ ਬਣਦੀ। ਅਗਲੇ ਦੀ ਮਰਜ਼ੀ ਦਾ ਕੋਈ ਖੇਡਦਾ ਤਾਂ ਖੇਡੀ ਜਾਵੇ, ਉਹ ਕੋਈ ਗੱਲ ਨਹੀਂ ਹੈ। ਥੋੜ੍ਹੇ ਇਸ ਚੱਕਰ ਇੱਦਾਂ ਦਾ ਚੱਕਰ ਬਣਿਆ ਰਹਿੰਦਾ। ਤੇ ਲੜਕੀਆਂ ਤੇ ਰੰਗ ਪਾਉਣਾ, ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਅਸੀਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ। ਖੈਰ, ਯੂਪੀ ਦੇ ਵਿੱਚ ਵੱਖਰਾ ਜਿਹਾ ਰੰਗ ਜਿਹੜਾ ਨਾ ਜੀ ਉਹ ਸ਼ੁਰੂਆਤ ਹੋਈ। ਉਹ ਲੰਬੀ ਚੌੜੀ ਕਹਾਣੀ ਹੈ, ਅਸੀਂ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਅਸੀਂ ਜਾਣ ਦੀ ਕੋਸ਼ਿਸ਼ ਨਾ ਕਰੀਏ, ਪਰ ਕਹਾਣੀ ਹੈ ਕਿ ਸੰਭਲ ਹੈ ਯੂਪੀ ਦੇ ਵਿੱਚ ਇੱਕ ਜ਼ਿਲ੍ਹਾ, ਔਰ ਉਹ ਸੰਭਲ ਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਇਹ ਅਗਲੀ ਅਯੋਧਿਆ ਵੀ ਬਣ ਸਕਦੀ ਹੈ ਉਹ। ਤੇ ਸੰਭਲ ਦੇ ਐਸਐਸਪੀ ਉਹਨਾਂ ਨੇ ਬਿਆਨ ਦੇ ਦਿੱਤਾ ਕਿ ਹੋਲੀ ਵਾਲੇ ਦਿਨ ਜਿਹੜੇ ਬਹੁਤਾ ਘਬਰਾਉਂਦੇ ਨੇ, ਸਿੱਧਾ ਇਸ਼ਾਰਾ ਉਹਨਾਂ ਦਾ ਮੁਸਲਿਮ ਭਾਈਚਾਰੇ ਵੱਲ ਸੀ ਕਿ ਜਿਹੜੇ ਬਹੁਤਾ ਪਸੰਦ ਨਹੀਂ ਕਰਦੇ ਉਹ ਅੰਦਰ ਰਹਿਣ ਤੇ ਬਾਹਰ ਨਾ ਨਿਕਲਣ। ਤੇ ਉਹਨਾਂ ਨੇ ਹੋਰ ਵੀ ਕਈ ਗੱਲਾਂ ਆਖ ਦਿੱਤੀਆਂ। ਤੇ ਉਮੀਦ ਕੀਤੀ ਜਾਂਦੀ ਸੀ ਕਿ ਉਹਨਾਂ ਨੂੰ, ਐਸਐਸਪੀ ਸਾਹਿਬ ਨੂੰ ਕਿਤੇ ਕੋਈ ਰੋਕਦਾ ਤੇ ਕਹਿੰਦਾ ਕਿ ਤੁਸੀਂ ਇਹ ਕੀ ਕਹਿ ਰਹੇ ਹੋ, ਤੁਸੀਂ ਇੱਕ ਪੁਲਿਸ ਅਫਸਰ ਹੋਣ ਦੇ ਨਾਤੇ ਸਲਾਹ ਕਿਸੇ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਤੁਸੀਂ ਅੰਦਰ ਹੀ ਰਹੋ। ਖੈਰ, ਯੋਗੀ ਆਦਿੱਤਿਆਨਾਥ ਜਿਹੜੇ ਯੂਪੀ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਉਹਨੇ ਕਹਿ ਦਿੱਤਾ ਤਾਂ ਉਹ ਪਹਿਲਵਾਨ ਹੈ, ਉਹ ਅਰਜੁਨ ਅਵਾਰਡੀ ਹੈ, ਉਹਨੇ ਅਰਜੁਨ ਅਵਾਰਡ ਜਿੱਤਿਆ ਹੋਇਆ ਤੇ ਉਹਨੇ ਉਹ ਗੁੱਸੇ ਵਿੱਚ ਆ ਕੇ ਕਿਸੇ ਨੂੰ ਜਾਂ ਕੁਝ ਲਫ਼ਜ਼ ਕਹਿ ਦਿੱਤੇ ਨੇ ਤੇ ਠੀਕ ਹੈ, ਉਹਨੇ ਸਲਾਹ ਦਿੱਤੀ ਹੈ, ਕੋਈ ਏਡੀ ਗੱਲ ਨਹੀਂ। ਪਹਿਲੀ ਤਾਂ ਗੱਲ ਇਹ ਕਿ ਅਰਜੁਨ ਅਵਾਰਡੀ ਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਨੂੰ ਜੋ ਮਰਜ਼ੀ ਕਹਿ ਸਕਦੇ ਨੇ, ਖਾਸ ਤੌਰ ਤੇ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ। ਤੇ ਅਰਜੁਨ ਅਵਾਰਡੀ ਜਿਹੜੇ ਨੇ ਉਹ 900 ਤੋਂ ਵੱਧ ਨੇ ਇੰਡੀਆ ਦੇ ਵਿੱਚ, ਜਦੋਂ ਤੋਂ 1960-61 ਤੋਂ ਮੇਰੇ ਖਿਆਲ ਸ਼ੁਰੂ ਕੀਤਾ ਗਿਆ ਸੀ। ਤੇ ਉਹ ਉਦੋਂ ਤੋਂ ਬਾਅਦ ਕਿੰਨਿਆਂ ਨੇ ਅਰਜੁਨ ਅਵਾਰਡ ਹਾਸਲ ਕੀਤਾ? ਤੇ ਮੇਰਾ ਖਿਆਲ ਹੈ ਯੋਗੀ ਸਾਹਿਬ ਨੂੰ ਯਾਦ ਹੀ ਹੋਣਾ ਕਿ ਅਰਜੁਨ ਅਵਾਰਡ ਤਾਂ ਵੀ ਵੱਡੀ ਚੀਜ਼ ਹੈ, ਪਰ ਓਲੰਪਿਕ ਦੇ ਵਿੱਚੋਂ ਮੈਡਲ ਹਾਸਲ ਕਰਨ ਵਾਲੇ ਪਹਿਲਵਾਨ ਸੜਕਾਂ ਤੇ ਬੈਠੇ ਹੋਏ ਸੀ ਅਜੇ ਕੋਈ ਸਮਾਂ ਪਹਿਲਾਂ, ਤੇ ਉਹਨਾਂ ਨੂੰ ਡਾਂਗਾਂ ਮਾਰ-ਮਾਰ ਕੇ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਦੋਂ ਇੱਕ ਛੋਟੀ ਜਿਹੀ ਮੰਗ ਕਰ ਰਹੇ ਸੀ ਕਿ ਇੱਕ ਗਲਤ ਵਿਅਕਤੀ ਨੂੰ ਅਹੁਦੇ ਤੋਂ ਹਟਾਇਆ ਜਾਵੇ। ਤੇ ਇੱਕ ਅਰਜੁਨ ਅਵਾਰਡੀ ਜਿਹੜਾ ਕਤਲ ਦੇ ਕੇਸ ਦੇ ਵਿੱਚ, ਬਲਕਿ ਓਲੰਪਿਕ ਮੈਡਲਿਸਟ ਜਿਹੜਾ ਜੇਲ੍ਹ ਦੇ ਵਿੱਚ ਵੀ ਬੈਠਾ ਹੋਇਆ। ਅਰਜੁਨ ਅਵਾਰਡੀ ਹੋਣ ਦਾ ਮਤਲਬ ਤੁਸੀਂ ਕਿਸੇ ਨੂੰ ਕੁਝ ਵੀ ਕਹੋਗੇ ਔਰ ਇਸ ਤਰ੍ਹਾਂ ਦਾ ਬਿਆਨ ਦਿਓਗੇ, ਇਹ ਬਿਲਕੁਲ ਵੀ ਨਹੀਂ ਬਣਦਾ। ਖੈਰ, ਹੁਣ ਇਸ ਵੇਲੇ ਸਮੱਸਿਆ ਇਹ ਹੈ ਕਿ ਹੋਲੀ ਤੇ ਰਮਜ਼ਾਨ ਦਾ ਮੁਬਾਰਕ ਮਹੀਨਾ ਜਿਹੜਾ ਉਹ ਇਕੱਠੇ ਆ ਗਏ ਨੇ।
ਇਹ ਲੜਾਈਆਂ ਇਤਿਹਾਸ ਦੇ ਵਿੱਚ ਪਹਿਲਾਂ ਵੀ ਹੋਈਆਂ ਨੇ, ਹੁਣ ਨਵੀਆਂ ਨਹੀਂ, ਪਰ ਜਦੋਂ ਸਰਕਾਰਾਂ ਤੇ ਖਾਸ ਤੌਰ ਤੇ ਭਾਜਪਾ ਦੇ ਆਗੂ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਾਮਲ ਹੋ ਜਾਣ ਤੇ ਉਹ ਸਰਕਲ ਆਫੀਸਰ ਜਿਹੜੇ ਅਨੁਜ ਚੌਧਰੀ ਦਾ ਜਿਹੜਾ ਬਿਆਨ ਹੈ ਯੂਪੀ ਦੇ ਸੰਭਲ ਦੇ ਵਿੱਚ, ਮੈਂ ਸਮਝਦਾ ਕਿ ਉਹ ਉਹਨਾਂ ਨੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਤੇ ਇਸ ਤੋਂ ਬਾਅਦ ਬਹੁਤ ਸਾਰੇ ਆਗੂ ਬੋਲੇ ਤੇ ਇਹਨਾਂ ਦੇ ਵਿੱਚ ਉਹਨਾਂ ਦੇ ਕੁਝ ਹੋਰ ਆਗੂ ਵੀ ਬੋਲੇ। ਉਹ ਕਹਿੰਦੇ ਕਿ ਇਹ ਰਮਜ਼ਾਨ ਦੇ ਵਿੱਚ ਸ਼ੁੱਕਰਵਾਰ ਦੀ ਗੱਲ ਹੈ, ਸ਼ੁੱਕਰਵਾਰ ਤੇ ਸਾਲ ਵਿੱਚ 52 ਵਾਰੀ ਆਉਂਦਾ ਤੇ ਇਹ ਹੋਲੀ ਸਾਲ 'ਚ ਇੱਕ ਵਾਰੀ ਆਉਂਦੀ ਹੈ, ਜੇ ਇੱਕ ਦਿਨ ਅੰਦਰ ਵੀ ਰਹਿ ਲੈਣਗੇ ਤਾਂ ਕਿਹੜੀ ਗੱਲ ਹੈ। ਫਿਰ ਉਹਨਾਂ ਨੂੰ ਸਲਾਹ ਦਿੱਤੀ ਗਈ ਕਿ ਮਸੀਤਾਂ ਨੂੰ ਤਰਪਾਲਾਂ ਨਾਲ ਢੱਕ ਦਿਓ ਤੇ ਇੱਥੋਂ ਤੱਕ ਕਿ ਜਿਹੜਾ ਹਿਜਾਬ ਪਾਉਣਾ ਹੈ ਨਾ ਚਿਹਰੇ ਤੇ, ਉਹ ਵੀ ਪਲਾਸਟਿਕ ਦਾ ਪਾ ਲਓ ਤਾਂ ਕਿ ਰੰਗ ਜਿਹੜਾ ਉਹ ਅਸਰ ਨਾ ਕਰੇ, ਕਿਉਂਕਿ ਰੰਗ ਪਾਉਣ ਵਾਲੇ ਨੇ ਕਹਿੰਦੇ ਦੇਖਣਾ ਨਹੀਂ ਹੁੰਦਾ ਕਿ ਰੰਗ ਕਿੱਥੇ ਤੱਕ ਜਾਂਦਾ। ਇਹ ਆਗੂਆਂ ਦੇ ਭਾਜਪਾ ਦੇ ਬਿਆਨ। ਯੂਪੀ ਦੇ ਵਿੱਚ ਉਸ ਨੂੰ ਰੋਕਣ ਦੀ ਕੋਸ਼ਿਸ਼ ਕੁਝ ਲੋਕਾਂ ਨੇ ਕੀਤੀ, ਪਰ ਇਸ ਦਾ ਅਸਰ ਜਿਹੜਾ ਸੀ ਨਾ ਉਹ ਐਤਕੀ ਰਾਜਧਾਨੀ ਵਿੱਚ ਵੀ ਹੋਇਆ, ਕਿਉਂਕਿ ਸਰਕਾਰ ਉੱਥੇ ਬਦਲ ਚੁੱਕੀ ਹੈ ਤੇ ਭਾਜਪਾ ਨੇ ਸਰਕਾਰ ਉੱਥੇ ਨਵੀਂ ਨਵੀਂ ਬਣਾਈ ਹੈ, ਜ਼ਾਹਿਰਾ ਤੌਰ ਤੇ ਮੂਡ ਉੱਚਾ ਹੋਏਗਾ ਤੇ ਇਹਦਾ ਅਸਰ ਯੂਪੀ, ਬਿਹਾਰ, ਬੰਗਾਲ, ਦਿੱਲੀ ਤੇ ਹੋਰ ਕਈ ਸੂਬਿਆਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇਸੇ ਤਰ੍ਹਾਂ ਦੇ ਭਾਜਪਾ ਦੇ ਆਗੂਆਂ ਦੇ ਬਿਆਨ ਜਿਹੜੇ ਸੀ ਗੈਰ ਜ਼ਿੰਮੇਵਾਰਾਨਾ ਤੌਰ ਤੇ ਉਹ ਸਾਹਮਣੇ ਆਏ। ਮੈਂ ਸਮਝਦਾ ਕਿ ਇਸ ਬਾਰੇ ਮਾਹਿਰਾਂ ਦਾ ਇਹ ਕਹਿਣਾ ਕਿ ਇਹ ਸਿਰਫ ਜੋ ਇਲੈਕਸ਼ਨ ਆ ਰਹੀ ਹੈ, ਬੰਗਾਲ ਦੇ ਵਿੱਚ ਵੀ ਹੋਣੀ ਹੈ, ਯੂਪੀ ਦੇ ਵਿੱਚ ਜੇ ਕੋਈ ਸਮਾਂ ਹੈਗਾ, ਬਿਹਾਰ ਦੇ ਵਿੱਚ ਹੋਣ ਵਾਲੀ ਹੈ ਛੇਤੀ, ਤੇ ਉਹ ਇੱਕ ਵੱਡੀ ਮੈਜੋਰਟੀ ਨੂੰ ਪ੍ਰਭਾਵਿਤ ਕਰਨ ਲਈ, ਖੁਸ਼ ਕਰਨ ਲਈ ਜਿਹੜੀ ਰਾਜਨੀਤੀ ਤੇ ਹੁਣ ਤੱਕ ਜਿਹੜਾ ਬਿਲਡ ਕੀਤਾ ਗਿਆ ਸਾਰਾ ਕੁਝ, ਔਰ ਉਹ ਜਿਹੜਾ ਉਸੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਜਿਹੜਾ ਉਹ ਇਹ ਕੰਮ ਹੋ ਰਿਹਾ ਜੀ। ਤੇ ਅਨਫੋਰਚੂਨੇਟ ਗੱਲ ਹੈ ਕਿ ਇੰਡੀਆ ਜਦੋਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਨੇ, ਦੁਨੀਆ ਦੇ ਵਿੱਚ ਬਹੁਤ ਉੱਚੇ ਪੱਧਰ ਦੀਆਂ ਗੱਲਾਂ ਹੋ ਰਹੀਆਂ ਨੇ, ਤੇ ਥੋੜ੍ਹਾ ਸੋਚਣ ਦੀ ਲੋੜ ਹੈ।
ਜੀ।